ਕਿ ਨੰਦਿਆਣਾ ਗੇਟ ਪ੍ਰਾਚੀਨ ਇਤਿਹਾਸਿਕ ਸ਼ਿਵ ਹਨੁਮਾਨ ਮੰਦਰ ਦੇ ਵਿੱਚ ਪਹੁੰਚੇ ਨੇ। ਭੋਲੇਨਾਥ ਇਸੇ ਤਰ੍ਹਾਂ ਕਿਰਪਾ ਬਰਸਾਉਂਦੇ ਰਹਿਣ। ਇਹ ਭੋਲੇ ਕਾਵੜ ਲੈ ਕੇ।
ਮੈਂ ਅਸ਼ਵਨੀ ਖੰਨਾ, ਪ੍ਰਧਾਨ ਹਰ ਹਰ ਮਹਾਦੇਵ ਕਾਵੜ ਸੰਘ। ਅਸੀਂ ਅੱਜ ਹਰਿਦੁਆਰ ਤੋਂ 36 ਕਾਵੜਾਂ ਲੈ ਕੇ ਆਏ ਹਾਂ ਫਰੀਦਕੋਟ ਦੇ ਵਿੱਚ, ਜੋ ਕਿ ਵੱਖ-ਵੱਖ ਮੰਦਰਾਂ ਦੇ ਵਿੱਚ ਚੜ੍ਹਾਈਆਂ ਗਈਆਂ ਹਨ। ਅੱਜ ਅਸੀਂ ਰਕੇਸ਼ ਗਰਗ ਜੀ ਸਾਡੇ ਸਰਪ੍ਰਸਤ ਨੇ, ਉਹਨਾਂ ਵੱਲੋਂ ਇੱਥੇ ਸਾਡਾ ਸਵਾਗਤ ਕੀਤਾ ਗਿਆ ਹੈ। ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਮੰਦਰ ਦਾ, ਰਕੇਸ਼ ਗਰਗ ਜੀ ਦਾ ਔਰ ਸਮੂਹ ਮੈਂਬਰਾਂ ਦਾ। ਜੈ ਸ਼ੰਕਰ ਕੀ ਜੈ। ਇਹ ਸਾਡੀ ਜੀ 15 ਸਾਲ ਹੋ ਗਏ ਜੀ ਕਾਵੜ ਸੰਘ ਲਿਆਂਦੇ ਨੂੰ, ਕਾਵੜ ਲਿਆਂਦੇ ਨੂੰ। ਹਰ ਸਾਲ ਹਰ 6 ਮਹੀਨੇ ਬਾਅਦ ਕਾਵੜ ਲਿਆਂਦੀ ਜਾਂਦੀ ਹੈ ਔਰ ਸਾਡਾ ਮੋਟਿਵ ਇਹ ਹੁੰਦਾ ਹੈ ਜੀ ਵੀ ਅਸੀਂ ਜਿਨ੍ਹਾਂ ਮੰਦਰਾਂ ਦੇ ਵਿੱਚ ਕਾਵੜ ਹਜੇ ਤੱਕ ਨਹੀਂ ਚੜ੍ਹੀ, ਅਸੀਂ ਉਸ ਮੰਦਰਾਂ ਵਿੱਚ ਕਾਵੜਾਂ ਭੇਜਦੇ ਹਾਂ ਤਾਂ ਜੋ ਹਰੇਕ ਮੰਦਰ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਕਾਵੜ ਚੜ੍ਹ ਸਕੇ ਜੀ।
पंडित प्रबोध कुमार शर्मा, मुख्य पुजारी, प्राचीन ऐतिहासिक शिव हनुमान मंदिर। सावन महीने के पावन अवसर पर भगवान भोलेनाथ पर कावड़िए जल अभिषेक करते हैं। अभिषेक करते हुए भगवान भोलेनाथ से प्रार्थना करते हैं कि भोले बाबा, हमारे देश पर हमेशा अपनी कृपा बरसाते रहना और भोले बाबा इसी तरह कृपा बरसाते हैं। आज हर हर महादेव कावड़ संघ की तरफ से भगवान भोलेनाथ का रुद्राभिषेक किया गया, गंगा जल से अभिषेक किया गया और इस मंदिर में आए हैं। हम इनका अधिक आभारी हैं, इनका स्वागत करते हैं। भोले बाबा इन पर कृपा बरसाते रहें। भोले बाबा कावड़ संघ, हरे हर महादेव कावड़ संघ, महाकाल कावड़ संघ और सभी कावड़िए रल मिलकर भगवान भोलेनाथ का अभिषेक करेंगे। बोलो शंकर भगवान की जय।
ਮੈਂ ਅਸ਼ਵਨੀ ਖੰਨਾ, ਪ੍ਰਧਾਨ ਹਰ ਹਰ ਮਹਾਦੇਵ ਕਾਵੜ ਸੰਘ। ਅਸੀਂ ਅੱਜ ਹਰਿਦੁਆਰ ਤੋਂ 36 ਕਾਵੜਾਂ ਲੈ ਕੇ ਆਏ ਹਾਂ ਫਰੀਦਕੋਟ ਦੇ ਵਿੱਚ, ਜੋ ਕਿ ਵੱਖ-ਵੱਖ ਮੰਦਰਾਂ ਦੇ ਵਿੱਚ ਚੜ੍ਹਾਈਆਂ ਗਈਆਂ ਹਨ। ਅੱਜ ਅਸੀਂ ਰਕੇਸ਼ ਗਰਗ ਜੀ ਜਿਹੜੇ ਸਾਡੇ ਸਰਪ੍ਰਸਤ ਨੇ, ਉਹਨਾਂ ਵੱਲੋਂ ਇੱਥੇ ਸਾਡਾ ਸਵਾਗਤ ਕੀਤਾ ਗਿਆ ਹੈ। ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਮੰਦਰ ਦਾ, ਰਕੇਸ਼ ਗਰਗ ਜੀ ਦਾ ਔਰ ਸਮੂਹ ਮੈਂਬਰਾਂ ਦਾ। ਜੈ ਸ਼ੰਕਰ ਜੀ।
ਕਿੰਨੇ ਦੇਰ ਤੋਂ ਤੁਸੀਂ ਲੈ ਕੇ ਆ ਰਹੇ ਹੋ ਕਾਵੜ?
ਇਹ ਸਾਡੀ ਜੀ 15 ਸਾਲ ਹੋ ਗਏ ਜੀ ਕਾਵੜ ਸੰਘ ਲਿਆਂਦੇ ਨੂੰ, ਕਾਵੜ ਲਿਆਂਦੇ ਨੂੰ।
14-15 ਸਾਲ ਹੋ ਗਏ।
ਹਰ ਸਾਲ ਹਰ 6 ਮਹੀਨੇ ਬਾਅਦ ਕਾਵੜ ਲਿਆਂਦੀ ਜਾਂਦੀ ਹੈ ਔਰ ਸਾਡਾ ਮੋਟਿਵ ਇਹ ਹੁੰਦਾ ਹੈ ਜੀ ਵੀ ਅਸੀਂ ਜਿਨ੍ਹਾਂ ਮੰਦਰਾਂ ਦੇ ਵਿੱਚ ਕਾਵੜ ਹਜੇ ਤੱਕ ਨਹੀਂ ਚੜ੍ਹੀ, ਅਸੀਂ ਉਸ ਮੰਦਰਾਂ ਵਿੱਚ ਕਾਵੜਾਂ ਭੇਜਦੇ ਹਾਂ ਤਾਂ ਜੋ ਹਰੇਕ ਮੰਦਰ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਕਾਵੜ ਚੜ੍ਹ ਸਕੇ ਜੀ।
ਸ਼ੋਭਾ ਯਾਤਰਾ ਦੇ ਵਿੱਚ ਪਹੁੰਚੇ ਹੋ, ਕੀ
ਜਿਹੜੀ ਮਹਾਮਾਈ ਦੀ ਜਿਹੜੀ ਸ਼ੋਭਾ ਯਾਤਰਾ ਫਰੀਦਕੋਟ ਤੋਂ ਹਰ ਸਾਲ ਕੱਢੀ ਜਾਂਦੀ ਹੈ ਤੇ ਬੜਾ ਸੋਹਣਾ ਲੱਗਿਆ ਵੀ ਇੱਥੇ ਹਰ ਵਰਗ ਦੇ ਜਿਹੜੇ ਲੋਕ ਹੈ ਤੇ ਲੋਕਾਂ ਵਿੱਚ ਜਿਹੜੀ ਖੁਸ਼ੀ ਹੈ ਤੇ ਉਹ ਬਹੁਤ ਵਧੀਆ ਲੱਗੀ। ਤੇ ਸ਼ੋਭਾ ਯਾਤਰਾ ਤੇ ਜਿਹੜੇ ਪ੍ਰਬੰਧਕ ਹੈ, ਉਹਨਾਂ ਦਾ ਪ੍ਰਬੰਧ ਬਹੁਤ ਵਧੀਆ ਹੈ ਤੇ ਕਾਫੀ ਲੰਬੀ ਜਿਹੜੀ ਸ਼ੋਭਾ ਯਾਤਰਾ ਹੈ ਤੇ ਉੱਥੇ ਅਸੀਂ ਹਾਜ਼ਰੀ ਭਰ ਕੇ ਪ੍ਰਬੰਧਕਾਂ ਨੂੰ ਵੀ ਮਾਣ ਸਤਿਕਾਰ ਦੇ ਕੇ ਤੇ ਤੁਹਾਡੇ ਰੂਬਰੂ ਹੋਏ ਆ ਤੇ ਬਹੁਤ ਵਧੀਆ ਜੀ ਮਹਾਮਾਈ ਦੀ ਸ਼ੋਭਾ ਯਾਤਰਾ ਜੀ।
ਪਹਿਲੀ ਵਾਰ ਅੱਜ ਆਏ ਹੋ ਕਿ ਇੱਥੇ ਸ਼ੋਭਾ ਯਾਤਰਾ ਦੇ ਵਿੱਚ ਜਾਂ ਅੱਗੇ ਵੀ ਆਉਂਦੇ ਹੋ?
ਨਹੀਂ, ਮੈਂ ਅੱਗੇ ਨਹੀਂ ਕਦੇ ਹਾਜ਼ਰੀ ਭਰੀ ਤੇ ਪਰ ਐਤਕੀ ਜਿਹੜਾ ਮਨ ਥੋੜਾ ਜਿਹਾ ਵੀ ਖੱਟਾ ਹੋਇਆ ਪਿਆ ਸਾਡੇ ਵਾਲੇ ਸਿੱਖਾਂ ਤੋਂ, ਕਿਉਂਕਿ ਨਹੀਂ, ਇਹ ਜਿਹੜੀ ਗੱਲ ਮੈਂ ਕਹਾਂਗਾ, ਮੈਨੂੰ ਇੱਥੇ ਹੁਣ ਭਾਵੇਂ ਆਰਐਸਐਸ ਵਾਲੇ ਕਹਿ ਦੇ, ਬਾਬਾ ਆਰਐਸਐਸ ਕਹਿ ਦੇ, ਭਾਵੇਂ ਬਾਬਾ ਜਿਹੜਾ ਹੈਗਾ ਵੀ ਉਹ ਹਿੰਦੂ ਮਤ ਚ ਜਾਂ ਕਿਵੇਂ ਵੀ ਹੈ, ਮੈਂ ਤੇ ਸਾਰੇ ਧਰਮਾਂ ਦਾ ਸਤਿਕਾਰ ਪਹਿਲਾਂ ਹੀ ਕਰਦੇ ਰਹੇ ਹਾਂ ਤੇ ਪਰ ਥੋੜਾ ਜਿਹਾ ਵੀ ਹਿੰਦੂ ਧਰਮ ਦੇ ਵਿੱਚ ਜਿਹੜਾ ਇਹ ਮਹਾਮਾਈ ਦੀ ਸ਼ੋਭਾ ਯਾਤਰਾ ਮੈਂ ਦੇਖ ਕੇ ਆਇਆ ਤੇ ਕਾਫੀ ਜਿਹੜੀ ਲੰਬੀ ਲਾਈਨ ਦੇ ਵਿੱਚ ਤੇ ਜਿਹੜਾ ਲੋਕਾਂ ਦੇ ਵਿੱਚ ਜਿਹੜੀ ਹੈ ਨਾ ਸ਼ਰਧਾ ਤੇ ਲੋਕ ਜਿਹੜੇ ਮਤਲਬ ਸਤਿਕਾਰ ਨਾਲ ਮਹਾਮਾਈ ਦੀ ਜਿਹੜੀ ਪੂਜਾ ਕਰ ਰਹੇ ਆ, ਦਰਸ਼ਨ ਕਰ ਰਹੇ ਆ, ਨਤਮਸਤਕ ਹੋ ਰਹੇ ਆ ਤੇ ਇਸ ਕਰਕੇ ਮਨ ਬਹੁਤ ਪ੍ਰਸੰਨ ਹੈ। ਤੇ ਸਾਡੇ ਵਾਲਿਆਂ ਪਾਸੋਂ ਮਨ ਨਾਰਾਜ਼ ਆਏ ਆ ਵੀ ਅਸੀਂ ਇੱਕ ਦੂਸਰੇ ਤੋਂ ਨਫ਼ਰਤ ਕਰਨ ਲੱਗ ਪਏ, ਅਸੀਂ ਲੋਕਾਂ ਨਾਲ ਨਫ਼ਰਤ ਕਰਨ ਲੱਗ ਪਏ ਤੇ ਇਸ ਕਰਕੇ ਜਿਹੜੀ ਸ਼ੋਭਾ ਯਾਤਰਾ, ਤੁਸੀਂ ਇਕੱਠ ਬਹੁਤ ਵੱਡਾ ਹੈ, ਹਜ਼ਾਰਾਂ ਦੀ ਗਿਣਤੀ 'ਚ ਜਿਹੜਾ ਇਕੱਠ ਹੈ ਤੇ ਲੰਗਰ ਵੀ ਬੜੀ ਸ਼ਰਧਾ ਨਾਲ ਆਏ ਆ ਲੋਕਾਂ ਨੇ ਤੇ ਅਸੀਂ ਸਾਰਿਆਂ ਨੂੰ ਮਤਲਬ ਰਿਣੀ ਹਾਂ ਸਾਰਿਆਂ ਦੇ ਜੀ ਆਇਆਂ, ਧੰਨਵਾਦ ਆ ਸਾਰਿਆਂ ਦਾ।
ਕੀ ਅਪੀਲ ਕਰਦੇ ਹੋ?
ਅਪੀਲ ਤਾਂ ਵੇਖੋ, ਹਾਂ, ਭਾਈਚਾਰਾ ਵੇਖੋ, ਏਕਤਾ ਸਭ ਤੋਂ ਵੱਡੀ ਹੈ ਤੇ ਇੱਥੇ ਏਕਤਾ ਦੇਖਣ ਨੂੰ ਮਿਲੀ ਆ ਵੀ ਲੋਕ ਇੱਕ ਨੇ ਸਾਰੇ, ਕਿਸੇ ਨੂੰ ਇੱਥੇ ਇੱਕ ਦੂਸਰੇ ਨੂੰ ਕੋਈ ਮੰਦਾ ਸ਼ਬਦ ਨਹੀਂ, ਉੱਚਾ ਸ਼ਬਦ ਨਹੀਂ, ਜਿਹੜਾ ਕੋਈ ਸੇਵਾ ਕਰਨੀ ਚਾਹੁੰਦਾ ਉਹ ਸੇਵਾ ਕਰੇ ਤੇ ਇੱਥੇ ਸਾਰਿਆਂ ਨੂੰ ਸਤਿਕਾਰ ਦਿੱਤਾ ਜਾਂਦਾ ਹੈ। ਪਰ ਕਈ ਥਾਵਾਂ ਤੇ ਜਿਹੜਾ ਲੋਕਾਂ ਤੋਂ ਜਾਤ ਪਾਤ ਦੇ ਵਿੱਚ ਨਫ਼ਰਤ ਹੁੰਦੀ ਆ ਤੇ ਮੈਂ ਉਹਨਾਂ ਨੂੰ ਚੇਤਾਵਨੀ ਦਿੰਦਾ ਵੀ ਇਹ ਜਿਹੜੀਆਂ ਤੁਸੀਂ ਨਫ਼ਰਤ ਦੀ ਅੱਗ ਫੈਲਾ ਰਹੇ ਹੋ ਤੇ ਗੁਰੂ ਸਾਹਿਬ ਜੀ ਨੇ ਦੱਸਿਆ ਵੀ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ, ਵੀ ਸਾਰੀਆਂ ਜਾਤਾਂ ਪਾਤਾਂ ਦੇ ਜਿਹੜੇ ਲੋਕ ਇੱਥੇ ਮੈਂ ਵੇਖਣ ਨੂੰ ਮੈਨੂੰ ਮਿਲੇ ਆ ਤੇ ਮੇਲੇ ਲੱਗਦੇ ਆ, ਮੇਲਿਆਂ ਦੇ ਵਿੱਚ ਵੀ ਲੋਕੀ ਆਉਂਦੇ ਆ, ਪਰ ਜਿਹੜਾ ਇਹ ਮੇਲਾ ਹੈ, ਮਹਾਮਾਈ ਦਾ ਜਿਹੜਾ ਸ਼ੋਭਨਿਕ ਯਾਤਰਾ ਹੈ, ਇਹ ਇੱਥੇ ਜਿਹੜੇ ਲੋਕਾਂ ਦੇ ਅੱਜ ਦਰਸ਼ਨ ਹੋਏ ਆ, ਮੈਨੂੰ ਲੱਗਦਾ ਇਹ 'ਚ ਰੱਬੀ ਰੂਹਾਂ ਵੀ ਬਹੁਤ ਫਿਰਦੀਆਂ, ਪਰ ਸਾਡੇ ਕੋਲੇ ਉਹ ਅੱਖਾਂ ਨਹੀਂ ਵੀ ਆਪਾਂ ਵੇਖ ਸਕੀਏ।
ਜਿਵੇਂ ਤੁਸੀਂ ਅੱਜ ਪਹਿਲੀ ਵਾਰੀ ਤੁਸੀਂ ਇੱਥੇ ਪਧਾਰੇ ਹੋ, ਲੋਕਾਂ ਦਾ ਹਜੂਮ ਦੇਖ ਕੇ ਕਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੋਇਆ ਵੀ ਇਹ ਜਿਹੜਾ ਹੈ ਇੰਨਾ ਇਕੱਠ ਜਿਹੜਾ ਹੈਗਾ ਦੇਖਣ ਨੂੰ ਮਿਲਿਆ?
ਮੈਂ ਤਾਂ ਇਹ ਕਹੂੰਗਾ ਵੀ ਸਿੱਖ ਨੂੰ ਸਿੱਖ ਮਿਲ ਜੇ, ਅੰਮ੍ਰਿਤਧਾਰੀ ਨੂੰ ਅੰਮ੍ਰਿਤਧਾਰੀ ਮਿਲ ਜੇ ਤੇ ਉਹ ਅੰਨ ਕੱਢਣ ਲੱਗ ਪੈਂਦਾ, ਕੋਈ ਸ਼ੱਕ ਨਹੀਂ ਇਹਦੇ 'ਚ। ਪਰ ਮੈਂ ਜਦੋਂ ਮਹਾਮਾਈ ਦੀ ਯਾਤਰਾ ਸ਼ੁਰੂ ਹੋਈ ਸੀ, ਮੈਨੂੰ ਉਹਨਾਂ ਨੇ ਜਿਹੜਾ ਸਨਮਾਨਿਤ ਵੀ ਕੀਤਾ ਵੀ ਮੈਨੂੰ ਉਹਨਾਂ ਨੇ ਮੇਰੇ ਵੇਖਿਆ ਵੀ ਬਾਣਾ ਪਾਇਆ ਗੁਰਸਿੱਖ ਨੇ, ਸਿੱਖ ਪ੍ਰਚਾਰਕ ਨੇ ਵੀ ਮਹਾਮਾਈ ਦੀ ਸ਼ੋਭਾ ਯਾਤਰਾ 'ਚ ਇੱਥੇ ਆਏ ਨੇ, ਤੇ ਮੈਂ ਉਹਨਾਂ ਨੂੰ ਵੀ ਸਰੋਪਾ ਪਾ ਕੇ ਆਇਆ ਤੇ ਉਹਨਾਂ ਨੇ ਵੀ ਮਾਣ ਸਤਿਕਾਰ ਮੇਰਾ ਕੀਤਾ ਤੇ ਬਹੁਤ ਜਿਹੜਾ ਮਨ ਖੁਸ਼ ਹੋਇਆ ਵੀ ਪ੍ਰਬੰਧਕਾਂ ਦਾ ਤੇ ਸਿੱਖ ਸੰਗਤਾਂ ਦਾ ਬਹੁਤ ਪਿਆਰ ਹੈ, ਬਹੁਤ ਵਧੀਆ।